ਸਾਧਵਾ,
ਸੁਰ ਨਰ ਮੁਨਿ ਜਨ ਸਾਧਵਾ, ਸੁਰ ਨਰ ਮੁਨਿ ਜਨ ਸਾਧਵਾ।
ਸੰਤੋ ਸਰਬ ਸਦੀਨ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ, ਅਸੀਂ ਬੰਦਨਾ
ਕਰਦੇ ਜੀ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ, ਅਸੀਂ ਬੰਦਨਾ ਕਰਦੇ ਜੀ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ।
ਸਤਿਗੁਰ ਸਾਹਿਬ ਸੰਤ ਸਭੈ, ਸਤਿਗੁਰ ਸਾਹਿਬ ਸੰਤ ਸਭੈ,
ਸਤਿਗੁਰ ਸਾਹਿਬ ਸੰਤ ਸਭੈ, ਸਤਿਗੁਰ ਸਾਹਿਬ ਸੰਤ ਸਭੈ।
ਡੰਡਉਤਮ ਪ੍ਰਣਾਮ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ, ਅਸੀਂ ਬੰਦਨਾ
ਕਰਦੇ ਜੀ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ, ਅਸੀਂ ਬੰਦਨਾ ਕਰਦੇ ਜੀ ਗੁਰੂ ਜੀ ਤੇਰੇ ਆਗੇ, ਸਾਹਿਬ ਤੇਰੇ ਆਗੇ।
ਬੋਲੋ ਆਪਣੇ ਆਪਣੇ ਗੁਰਦੇਵ ਮਹਾਰਾਜ ਕੀ ਸੋ ਜਿਹੜੀ ਸੰਗਤ ਪਿਆਰ ਕਰਦੀ ਹੈ ਗੁਰੂਆਂ ਨੂੰ, ਇੱਕ ਵਾਰੀ ਹੱਥ ਉੱਪਰ ਕਰਕੇ ਭੋਲੇ ਸ਼ੰਕਰ ਜੀ ਦੇ ਚਰਨਾਂ 'ਚ ਹਾਜ਼ਰੀ ਲਗਾ ਦੇਣੀ।
ਜੈ।
ਬੋਲੋ ਸ਼ੰਕਰ ਭਗਵਾਨ ਬੋਲੋ ਸ਼ੰਕਰ ਕੀ।
ਕੀ ਜੈ।
ਸੋ ਸਾਰੇ ਮਿੱਠੀ ਮਿੱਠੀ ਤਾੜੀ ਨਾਲ ਸੋ ਗੁਰੂਆਂ ਦੇ ਚਰਨਾਂ 'ਚ ਹਾਜ਼ਰੀ ਲਗਾ ਦਿਓ। ਸੋ ਥੋੜਾ ਜਿਹਾ ਹੀ ਸਮਾਂ ਹੈ, ਸੋ ਪ੍ਰੇਮ ਨਾਲ ਹਾਜ਼ਰੀ ਲਗਾ ਦੇਣੀ ਸਾਰਿਆਂ ਨੇ, ਨਾਲ ਨਾਲ ਸ਼ਬਦ ਬੋਲਣਾ, ਨਾਲ ਨਾਲ ਹਾਜ਼ਰੀ ਸਾਰੀ ਸੰਗਤ। ਬੋਲੋ ਸ਼ੰਕਰ ਭਗਵਾਨ ਕੀ
ਜੈ।
ਏ ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਐ। ਲੋਕਾਂ ਦੇ ਲੱਖਾਂ ਸਹਾਰੇ, ਇਹ ਮੇਰਾ ਸਹਾਰਾ ਤੂੰ ਐ। ਸੋ ਨਾਲ ਨਾਲ ਸਾਰੀ ਸੰਗਤ, ਏ ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਐ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਐ।
ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਐ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਐ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਐ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਐ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਤੇਰਾ ਡਮ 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 ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ।
ਤੇਰਾ ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ। ਤੇਰਾ ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ।
ਤੇਰਾ ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ।
ਜੈ ਹੋ।
ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ।
ਤੇਰਾ ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ। ਤੇਰਾ ਡਮ ਡਮ ਡਮਰੂ ਵਾਜੇ, ਤੇਰੀ ਜਟਾਂ ਮੇਂ ਗੰਗਾ ਵਿਰਾਜੇ।
ਸਾਨੂੰ ਚਰਨਾਂ ਦੇ ਨਾਲ ਲਾ ਲੈ, ਮੇਰਾ ਸਹਾਰਾ ਤੂੰ ਹੈ।
ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਤੇਰਾ ਵਿੱਚ ਕੈਲਾਸ਼ ਦੇ ਵਾਸਾ, ਪੂਰੀ ਕਰਦੇ ਸਭ ਦੀ ਆਸ਼ਾ। ਵਿੱਚ ਕੈਲਾਸ਼ ਦੇ ਵਾਸਾ, ਪੂਰੀ ਕਰਦੇ ਸਭ ਦੀ ਆਸ਼ਾ। ਤੇਰਾ ਵਿੱਚ ਕੈਲਾਸ਼ ਦੇ
ਵਾਸਾ, ਪੂਰੀ ਕਰਦੇ ਸਭ ਦੀ ਆਸ਼ਾ। ਤੇਰਾ ਵਿੱਚ ਕੈਲਾਸ਼ ਦੇ ਵਾਸਾ, ਪੂਰੀ ਕਰਦੇ ਸਭ ਦੀ ਆਸ਼ਾ।
ਸਾਨੂੰ ਚਰਨਾਂ ਦੇ ਨਾਲ ਲਾ ਲੈ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ
ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ
ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ। ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਸਹਾਰਾ ਤੂੰ ਹੈ।
ਤੇਰਾ ਦਾਸ ਤੇਰੇ ਗੁਣ ਗਾਵੇ, ਤੇਰੇ ਚਰਨੀਂ ਸ਼ੀਸ਼ ਨਵਾਵੇ। ਦਾਸ ਤੇਰਾ ਗੁਣ ਗਾਵੇ, ਤੇਰੇ ਚਰਨੀਂ ਸ਼ੀਸ਼ ਨਵਾਵੇ। ਤੇਰਾ ਦਾਸ ਤੇਰੇ ਗੁਣ ਗਾਵੇ,
ਤੇਰੇ ਚਰਨੀਂ ਸ਼ੀਸ਼ ਨਵਾਵੇ। ਤੇਰਾ ਦਾਸ ਤੇਰੇ ਗੁਣ ਗਾਵੇ, ਤੇਰੇ ਚਰਨੀਂ ਸ਼ੀਸ਼ ਨਵਾਵੇ।
ਮੰਡਲੀ ਤੇ ਰਹਿਮ ਕਮਾ ਦੇ, ਸਾਡਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ,
ਮੇਰਾ ਸਹਾਰਾ ਤੂੰ ਹੈ। ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ। ਸ਼ਿਵ ਸ਼ੰਕਰ ਡਮਰੂ ਵਾਲੇ, ਮੇਰਾ ਸਹਾਰਾ ਤੂੰ ਹੈ।
ਬੋਲੋ ਸ਼ੰਕਰ ਭਗਵਾਨ ਕੀ ਜੈ। ਹਾਜ਼ਰੀ। ਬੋਲੋ ਸ਼ੰਕਰ ਭਗਵਾਨ ਕੀ ਜੈ। ਮਾੜੀ ਜਿਹੀ ਆਵਾਜ਼ ਖੋਲ ਦੇ। ਬੋਲੋ ਸ਼ੰਕਰ ਭਗਵਾਨ ਕੀ ਜੈ। ਹਾਂ, ਜ਼ਰੂਰ, ਜ਼ਰੂਰ, ਸੋ ਗੁਰੂਆਂ ਦੇ ਤਨ ਮਾੜੀ ਜਿਹੀ ਆਵਾਜ਼ ਖੋਲ ਦੇ ਵੀਰੇ। ਬੋਲੋ ਸ਼ੰਕਰ ਭਗਵਾਨ ਕੀ। ਸੋ ਬਹੁਤ ਸਾਰਾ ਆਸ਼ੀਰਵਾਦ ਸੋ ਮਹਾਰਾਜ ਜੀ ਨੇ ਦਿੱਤਾ, ਸੋ ਸਾਰੀ ਕਮੇਟੀ, ਸੋ ਸਰਪੰਚ ਸਾਹਿਬ ਵਿਜੇ ਜੀ, ਸਾਡੇ ਸੋਨੂ ਭਾਜੀ ਹੋਣੀਂ, ਸੋ ਸਾਰਿਆਂ ਦਾ ਧੰਨਵਾਦ ਹੈ। ਸੋ ਹਾਜ਼ਰੀ ਮਹਾਰਾਜ ਜੀ ਦੇ ਚਰਨਾਂ 'ਚ ਬੋਲਣੀ ਹੈ। ਬੋਲੋ ਸਤਿਗੁਰ ਮੋਹਨ ਗਿਰੀ ਜੀ ਮਹਾਰਾਜ ਬੜੀ ਸੰਗਤ ਬੈਠੀ ਹੈ, ਇੱਕ ਵਾਰੀ ਖੁੱਲ੍ਹ ਕੇ ਹਾਜ਼ਰੀ।
ਕੀ ਜੈ।
ਬੋਲੋ ਸਤਿਗੁਰੂ ਮੋਹਨ ਗਿਰੀ ਜੀ ਮਹਾਰਾਜ।
ਨਾਲ ਨਾਲ ਤਾੜੀ ਮਾਰ ਕੇ ਸਾਰਿਆਂ ਨੇ ਹਾਜ਼ਰੀ ਲਗਾਣੀ ਪ੍ਰੇਮ ਚ ਗੁਰੂਆਂ ਦੇ ਚਰਨਾਂ ਵਿੱਚ। ਬੋਲ ਸਤਿਗੁਰ ਮੋਹਨ ਗਿਰੀ ਜੀ ਮਹਾਰਾਜ ਕੀ ਜੈ। ਓ ਅਸੀਂ ਨਾਮ ਦੇ ਰੰਗ ਵਿੱਚ ਰਹਿੰਦੇ ਆਂ, ਸਭਨਾਂ ਨੂੰ ਜੀ ਜੀ ਕਹਿੰਦੇ ਆਂ। ਇਹ ਸਾਨੂੰ ਗੁੜਤੀ ਜਿਹੜੇ ਪੀਰ ਦੀ ਏ, ਉਹ ਸਾਨੂੰ ਨੀਵੇਂ ਰਹਿਣ ਨੂੰ ਕਹਿੰਦਾ ਏ। ਇਹ ਅਸੀਂ ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ
ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ।
ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ
ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ।
ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਵਿੱਚ ਸਰਥਲੀ ਰਹਿੰਦਾ ਏ।
ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ।
ਇਹ ਸਾਨੂੰ ਆਸਰਾ ਸੱਚੇ ਸਤਿਗੁਰ ਦਾ, ਕਿਸੇ ਹੋਰ ਕੋਲੋਂ ਕੁਝ ਮੰਗਦੇ ਨਹੀਂ। ਅਸੀਂ ਖਾਂਦੇ ਆਂ ਸਰਥਲੀ ਵਾਲੇ ਦਾ,
ਵਾਲੇ ਦਾ।
ਇਹ ਗੱਲ ਕਹਿਣ ਤੋਂ ਵੀ ਕਦੇ ਸੰਗਦੇ ਨਹੀਂ। ਉਹ ਸਾਡਾ ਹਰ ਥਾਂ ਫਾਇਦਾ ਹੋ ਜਾਂਦਾ, ਉਹ ਸਾਨੂੰ ਕਦੇ ਨਾ ਘਾਟਾ ਪੈਂਦਾ ਏ। ਅਸੀਂ ਮੋਹਨ ਗਿਰੀ ਦੇ ਚੇਲੇ ਆਂ, ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ
ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ।
ਮੋਹਨ ਗਿਰੀ ਦੇ ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਚੇਲੇ ਆਂ, ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ
ਚੇਲੇ ਆਂ, ਜਿਹੜਾ ਵਿੱਚ ਸਰਥਲੀ ਰਹਿੰਦਾ ਏ। ਮੋਹਨ ਗਿਰੀ ਦੇ ਮਾਲਾ ਮਾਲ ਹੋ ਗਿਆ।
ਸੋ ਧੰਨਵਾਦ ਹੈ ਸੋ ਸਾਰੀਆਂ ਸੰਗਤਾਂ ਦਾ। ਸੋ ਗੁਰੂਆਂ ਦੀ ਕਿਰਪਾ ਦੇ ਨਾਲ ਹਾਜ਼ਰੀ ਲਗਵਾ ਦਿੱਤੀ ਸਾਡੇ ਸੋਨੂ ਪੰਚ ਸਾਹਿਬ, ਸਰਪੰਚ ਸਾਹਿਬ ਵੀਰੇ ਦੀ ਤੇ ਸਾਰੀ ਪ੍ਰਬੰਧਕ ਕਮੇਟੀ। ਹਾਂ, ਇੱਕ ਸ਼ਬਦ, ਹਾਂ, ਇੱਕ ਸ਼ਬਦ ਹੋਰ, ਇੱਕ ਹੋਰ ਹਾਜ਼ਰੀ ਲਗਾ ਦੇ। ਕਿਹੜਾ? ਹਲੋ, ਘੋਟ ਘੋਟ ਭੰਗ ਥੱਕ ਗਈ, ਭੋਲੇ ਪੀਂਦਾ ਨਾ ਥੱਕਿਆ ਤੂੰ।
ਬੜੀ ਹੀ ਸ਼ਰਧਾ ਦੇ ਨਾਲ ਰਾਸਰੀਆ ਸੰਤ ਮਹਾਤਮਾ ਮੋਹਨ ਗਿਰੀ ਜੀ ਦੀ ਕਿਰਪਾ ਸਦਕਾ ਅੱਜ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅੱਗੇ ਤੋਂ ਵੀ ਐਸੇ ਤਰ੍ਹਾਂ ਹੀ ਇਹ ਜੋ ਮਹਾਸ਼ਿਵਰਾਤਰੀ ਦਾ ਪਰਬ ਹੈ ਜਾਂ ਹੋਰ ਵੀ ਮੰਦਿਰ ਵਿੱਚ ਸਮਾਗਮ ਹੈ, ਉਹ ਐਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਸੋ ਦੁਬਾਰਾ ਫਿਰ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ।
ਹਾਂਜੀ, ਕਿਸੇ ਵੀਰ ਦੀ ਐਕਟਿਵਾ ਜੋੜਾ ਘਰ ਵਿੱਚ ਖੜੀ ਹੈ ਤੇ ਉਹ ਐਕਟਿਵਾ ਆਪਣਾ ਸਕੂਟਰ ਜਿਹੜਾ ਸਾਈਡ ਤੇ ਕਰ ਦਿਓ ਜੀ। ਜੋੜਾ ਘਰ ਦੇ ਵਿੱਚ ਖੜੇ ਆ, ਕਿਰਪਾ ਕਰਕੇ ਉੱਥੇ ਪਰੇਸ਼ਾਨੀ ਆ ਰਹੀ ਹੈ। ਸੋ ਹੁਣ ਥੋੜੀ ਹੀ ਦੇਰ ਦੇ ਵਿੱਚ ਅਵਤਾਰ ਰੰਗੀਲਾ ਜੀ ਇਸ ਸਟੇਜ ਤੇ ਹਾਜ਼ਰੀ ਲਵਾਉਣ ਵਾਸਤੇ ਪਹੁੰਚ ਰਹੇ ਆ। ਸੋ ਮੈਂ ਦੁਬਾਰਾ ਫੇਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਜੋ ਵੀ ਭਗਤ ਜਨ ਖੂਨਦਾਨ ਕਰਨ ਦੇ ਇੱਛੁਕ ਹਨ, ਮਹਾਤਮਾ ਮੋਹਨ
ਬਾਅਦ ਦੇ ਵਿੱਚ ਪ੍ਰੋਗਰਾਮ ਲਗਾਉਣਾ ਹੈ।